Welcome to our channel Easy Teaching. ਹਾਂਜੀ, ਅੱਜ ਆਪਾਂ ਤੁਹਾਨੂੰ ਸ਼ਰਟ ਦੇ, ਜਾਣੀ ਕਿ ਕਮੀਜ਼ ਦੇ ਬੈਕ ਸਾਈਡ ਦੇ ਗਲੇ ਦੀ cutting ਦੱਸਣ ਜਾ ਰਹੇ ਹਾਂ। ਬੈਕ ਸਾਈਡ ਦਾ ਗਲਾ ਕਿਵੇਂ ਬਣਾਉਣਾ, ਪਿਛਲਾ ਗਲਾ। ਇਸ ਨੂੰ ਬਣਾਉਣ ਦੇ ਦੋ ਤਰੀਕੇ ਨੇ ਕੱਟਣ ਦੇ। ਪਹਿਲਾਂ ਤੁਹਾਨੂੰ ਆਪਾਂ ਈਜੀ ਤਰੀਕਾ ਦੱਸ ਰਹੇ ਹਾਂ, ਜਿਹੜੇ ਬਿਗਨਰਜ਼ ਨੇ, ਠੀਕ ਹੈ, ਬਿਗਨਰਜ਼ ਨੇ ਉਹਨਾਂ ਲਈ ਈਜੀ ਤਰੀਕਾ ਕੀ ਹੈ। ਜਿਵੇਂ ਆਪਾਂ ਇਹ ਸ਼ਰਟ ਦਾ ਅਗਲਾ ਗਲਾ ਤਿਆਰ ਕੀਤਾ ਹੈ, ਦੇਖੋ ਅਗਲਾ ਗਲਾ ਤਿਆਰ ਕੀਤਾ ਹੋਇਆ। ਤੁਸੀਂ ਸ਼ਰਟ ਨੂੰ ਇਸੇ ਤਰ੍ਹਾਂ ਪਹਿਲਾਂ ਬੈਕ ਜਿਹੜਾ ਪੀਸ ਹੈ, ਪਿਛਲਾ ਪੀਸ ਇਸ ਤਰ੍ਹਾਂ ਵਿਛਾ ਲੈਣਾ, ਫਿਰ ਉਸ ਦੇ ਉੱਪਰ ਇਸ ਤਰ੍ਹਾਂ ਸੈੱਟ ਕਰਕੇ, ਠੀਕ ਹੈ, ਮੋਢੇ ਵਾਲੀ ਸਾਈਡ ਆਪਣੇ ਤਰਫ ਰੱਖਣੀ ਹੈ ਅਤੇ ਗਲੇ ਵਾਲੀ ਸਾਈਡ ਦੋਨਾਂ ਦੀ, ਪਿਛਲੇ ਪੀਸ ਦੀ ਵੀ ਅਗਲੇ ਪੀਸ ਦੀ ਵੀ ਇਸ ਤਰ੍ਹਾਂ ਰੱਖੋ, ਕਿਉਂਕਿ ਆਹ ਅੱਧਾ ਇੰਚ ਆਪਾਂ ਪਿੱਛੋਂ ਜਿਹੜਾ ਵੱਡਾ ਲੈਂਦੇ ਹਾਂ, ਠੀਕ ਹੈ, ਵੱਧ ਲੈਂਦੇ ਹਾਂ ਜਾਣੀ ਕਿ ਉਹ ਹੈ। ਇਸ ਤਰ੍ਹਾਂ ਤੁਸੀਂ ਇਹਨੂੰ ਬਿਲਕੁਲ ਸੈੱਟ ਕਰਕੇ ਇਸ ਤਰ੍ਹਾਂ ਵਿਛਾ ਲੈਣਾ, ਠੀਕ ਹੈ। ਤਾਂ ਜਦੋਂ ਤੁਸੀਂ ਪਿਛਲਾ ਗਲਾ ਕਟਾਈ ਕਰਨੀ ਹੈ ਪਿਛਲੇ ਗਲੇ ਦੀ, ਤਾਂ ਇੱਥੋਂ ਸਾਨੂੰ ਆਹ ਵਾਲੀ ਚੀਜ਼ ਹੈ ਜਿਹੜੀ ਇੱਧਰੋਂ, ਇਹ ਬਿਲਕੁਲ ਸੇਮ ਯਾਨੀ ਕਿ ਸੈੱਟ ਕਰ ਲਓ ਇਸ ਨੂੰ, ਠੀਕ ਹੈ। ਇਹ ਅੱਗੇ ਪਿੱਛੇ ਨਹੀਂ ਹੋਣਾ ਚਾਹੀਦਾ, ਇਹ ਬਿਲਕੁਲ ਸੈੱਟ ਹੋ ਕੇ ਦੇਖੋ ਇੱਥੋਂ ਸਾਰਾ ਇਹ ਗਲਾ ਹੈ ਜਿਹੜਾ ਇੱਥੋਂ ਸੈੱਟ ਕਰਕੇ ਇਹ ਸਾਰਾ ਮੋਢਾ ਬਿਲਕੁਲ ਸੈੱਟ ਕਰ ਲਓ ਤੁਸੀਂ ਇੱਥੇ ਤੱਕ, ਠੀਕ ਹੈ। ਇੱਥੇ ਤੱਕ ਇਹ ਸਾਰਾ ਮੋਢਾ ਸੈੱਟ ਹੋ ਗਿਆ। ਇਸ ਤਰ੍ਹਾਂ ਸਾਰਾ ਮੋਢਾ ਸੈੱਟ ਕਰਕੇ ਫਿਰ ਤੁਹਾਡਾ ਜਿਹੜਾ ਗਲਾ ਹੈ ਬਿਲਕੁਲ ਇੱਧਰੋਂ ਇੱਥੋਂ ਸੈੱਟ ਹੋ ਜਾਏਗਾ, ਠੀਕ ਹੈ। ਪਹਿਲਾਂ ਤੁਸੀਂ ਇਸ ਨੂੰ ਇੱਧਰੋਂ ਇਹਨੂੰ ਸੈੱਟ ਕਰ ਲੈਣਾ, ਇਹਨੂੰ ਸੈੱਟ ਕਰਕੇ ਤੁਹਾਡਾ ਆਪਣੇ ਆਪ ਕਿੰਨੀ ਚੌੜਾਈ ਗਲੇ ਦੀ ਬਣਨੀ ਆ ਉਹ ਇੱਥੋਂ ਨਿਕਲ ਆਉਣੀ ਹੈ, ਠੀਕ ਹੈ। ਫਿਰ ਤੁਸੀਂ ਇਹ ਇੱਥੋਂ ਸੈੱਟ ਕਰਨਾ, ਆਹ ਵਾਲਾ ਆਪਣਾ ਸੈੱਟ ਹੈਗਾ ਹੀ ਆ, ਇੱਥੋਂ ਜਦੋਂ ਸੈੱਟ ਕੀਤਾ ਇੱਥੇ ਤੁਸੀਂ ਫਿਰ ਮਾਰਕ ਕਰਨਾ, ਇੱਥੋਂ ਸੀਨ ਦਾ ਛੱਡ ਕੇ ਆਪਾਂ ਤਕਰੀਬਨ ਇੱਥੋਂ ਇੰਨਾ ਕੁ ਸਿਉਣ ਦਾ ਛੱਡ ਲੈਣਾ ਜਿਹੜਾ ਜਿੰਨਾ ਕੁ ਆਪਣਾ ਗਲਾ ਸੀਨ 'ਚ ਆਏਗਾ, ਠੀਕ ਹੈ। ਕਿਉਂਕਿ ਉੱਪਰਲਾ ਤਾਂ ਆਪਣਾ ਆਲਰੇਡੀ ਤਿਆਰ ਹੈ, ਇਹਦੀ ਸੀਨ ਪਹਿਲਾਂ ਹੀ ਵੱਜ ਚੁੱਕੀ ਹੈ, ਇਸ ਕਰਕੇ ਇਹਦੀ ਸੀਨ ਤਾਂ ਲੱਗ ਚੁੱਕੀ, ਇਸ ਕਰਕੇ ਇਹਨੂੰ ਤੁਸੀਂ ਸੀਨ ਦਾ ਛੱਡਣਾ ਓਨਾ ਕੁ। ਹੁਣ ਤੁਸੀਂ ਦੇਖਣਾ ਵੀ ਆਪਾਂ ਗਲਾ ਕਿੰਨਾ ਤਿਆਰ ਕਰਨਾ, ਉਹ ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਕੁ ਤੁਸੀਂ ਡੀਪ ਪਿਛਲਾ ਗਲਾ ਪਹਿਨਣਾ ਚਾਹੁੰਦੇ ਹੋ ਓਨਾ ਕੁ ਰੱਖਣਾ। ਜਿਵੇਂ ਆਪਾਂ ਸਪੋਜ਼ 5 ਇੰਚ ਪਿਛਲਾ ਗਲਾ 5 ਇੰਚ ਕਟਾਈ ਕਰਨੀ ਹੈ, ਤਾਂ ਇੱਥੇ 5 ਇੰਚ 'ਤੇ ਤੁਸੀਂ ਇਸ ਤਰ੍ਹਾਂ ਇੱਕ ਮਾਰਕ ਕਰ ਲੈਣਾ, ਠੀਕ ਹੈ। ਇਹਨੂੰ ਫਿਰ ਤੁਸੀਂ ਜਿਹੜਾ ਆਪਣਾ ਗਲਾ ਰੱਖਿਆ ਹੋਇਆ ਇਹਨੂੰ ਬਸ ਤੁਸੀਂ ਇੱਥੇ ਤੱਕ ਇਸੇ ਤਰ੍ਹਾਂ ਸੀਨ ਦਾ ਰੱਖ ਕੇ ਇਸੇ ਤਰ੍ਹਾਂ, ਠੀਕ ਹੈ, ਕਿਉਂਕਿ ਇੰਨਾ ਕੁ ਸਾਡਾ ਸੀਨ 'ਚ ਆ ਜਾਏਗਾ ਜਿਹੜੀ ਅਸੀਂ ਇਹਦੇ 'ਤੇ ਕੱਪੜਾ ਲਗਾਉਣਾ। ਇੱਥੋਂ ਆਪਾਂ ਨੇ ਕਿੰਨਾ ਲਿਆ? 5 ਇੰਚ, ਤਾਂ ਇੱਥੋਂ ਵੀ ਤੁਸੀਂ 5 ਇੰਚ 'ਤੇ ਮਾਰਕ ਕਰ ਲੈਣਾ, ਕਿਉਂਕਿ ਕਈ ਵਾਰੀ ਗਲਾਈ ਪਾਉਣ ਲੱਗੇ ਪ੍ਰੋਬਲਮ ਆਉਂਦੀ ਹੈ। ਤਾਂ ਤੁਸੀਂ ਇਹਨੂੰ ਐਵੇਂ ਚੱਕਣਾ ਗਲੇ ਨੂੰ ਇਸ ਤਰ੍ਹਾਂ ਉੱਪਰ ਕਰਕੇ, ਠੀਕ ਹੈ, ਜਿਹੜਾ ਇੱਥੇ ਆਪਾਂ ਨਿਸ਼ਾਨ ਲਗਾਇਆ ਸੀ, ਠੀਕ ਹੈ, ਉਹਨੂੰ ਇੱਥੋਂ ਬਸ ਇਸ ਤਰ੍ਹਾਂ ਕਰੋ, ਇਹ ਤੁਹਾਡੀ ਗਲਾਈ ਆਪਣੇ ਆਪ ਪੈ ਜਾਣੀ ਹੈ। ਇਸ ਤਰ੍ਹਾਂ ਤੁਸੀਂ ਇਸ ਦੀ ਗਲਾਈ ਪਾ ਸਕਦੇ ਹੋ, ਜਾਣੀ ਕਿ ਅਗਲੇ ਗਲੇ ਨਾਲ ਹੀ, ਕਿਉਂਕਿ ਉਹ ਤਾਂ ਰੈਡੀਮੇਡ ਬਣਿਆ ਹੁੰਦਾ ਆਲਰੇਡੀ, ਠੀਕ ਹੈ। ਇਸ ਤਰ੍ਹਾਂ ਗਲਾਈ ਪਾ ਸਕਦੇ ਹੋ। ਇਹ ਦੇਖੋ, ਬਿਲਕੁਲ ਪਰਫੈਕਟ ਗਲਾਈ ਤੁਹਾਡੀ ਹੈ ਜਿਹੜੀ ਇੱਥੇ ਗਲੇ ਦੀ ਆ, ਉਹ ਪੈ ਗਈ ਹੈ। ਇੱਕ ਤਰੀਕਾ ਤਾਂ ਇਹ ਹੈ, ਇਹ ਬਹੁਤ ਈਜੀ ਮੈਥਡ ਹੈ। ਦੂਸਰਾ ਤਰੀਕਾ ਕੀ ਹੈ? ਇਹ ਤਾਂ ਹੋ ਗਿਆ ਆਪਣਾ ਇੱਕ ਮੈਥਡ। ਦੂਸਰਾ ਤਰੀਕਾ ਕੀ ਹੈ? ਆਪਾਂ ਇੱਥੋਂ ਲੈਣਾ, ਠੀਕ ਹੈ, ਜਿੰਨਾ ਆਪਾਂ ਗਲੇ ਦੀ ਚੌੜਾਈ ਰੱਖਣੀ ਹੈ, ਜਿਵੇਂ ਆਪਾਂ ਅਗਲੇ ਗਲੇ ਦੀ ਚੌੜਾਈ ਰੱਖੀ ਹੈ, ਸਪੋਜ਼ ਆਪਾਂ ਇੱਥੋਂ ਗਲੇ ਦੀ ਚੌੜਾਈ, ਠੀਕ ਹੈ, 2.25 ਰੱਖਣੀ ਹੈ। ਆਪਾਂ ਦੇਖੋ ਪਹਿਲਾਂ ਹੀ 2.25 'ਤੇ ਲੱਗਿਆ ਹੋਇਆ, ਕਿਉਂਕਿ ਮੈਂ 2.25 ਰੱਖੀ ਸੀ। 2.25 'ਤੇ ਇੱਥੇ ਆਪਾਂ ਮਾਰਕ ਕਰ ਲੈਣਾ। ਫਿਰ ਜਿੰਨੀ ਤੁਸੀਂ ਗਲੇ ਦੀ ਡੂੰਘਾਈ ਰੱਖਣੀ ਹੈ, ਡੀਪ ਰੱਖਣਾ ਗਲਾ, ਓਨਾ ਤੁਸੀਂ ਇੱਥੇ ਆਪਾਂ 5 ਇੰਚ ਡੀਪ ਰੱਖਿਆ ਸੀਗਾ, ਠੀਕ ਹੈ। ਜਿਵੇਂ ਸਪੋਜ਼ ਮੈਂ ਤੁਹਾਨੂੰ, ਕਿਉਂਕਿ ਇੱਥੇ ਪਹਿਲਾਂ ਨਿਸ਼ਾਨ ਲੱਗ ਚੁੱਕੇ, ਹੋ ਸਕਦਾ ਚੰਗੀ ਤਰ੍ਹਾਂ ਸਮਝ ਨਾ ਆਵੇ। ਜਿਵੇਂ ਸਪੋਜ਼ ਆਪਾਂ 6 ਇੰਚ ਰੱਖਣਾ, ਤਾਂ ਤੁਸੀਂ ਇੱਥੇ 6 ਇੰਚ, ਠੀਕ ਹੈ, ਮਾਰਕ ਕਰੋ। ਇੱਥੇ ਵੀ ਆਪਾਂ 6 ਇੰਚ ਲੈਣਾ। ਇਹਨੂੰ ਤੁਸੀਂ ਆਪਸ 'ਚ ਇਸ ਤਰ੍ਹਾਂ, ਠੀਕ ਹੈ, ਮਿਲਾ ਦਿਓ। ਫਿਰ ਤੁਸੀਂ ਇੱਥੋਂ ਇਹਦੀ ਇਸ ਤਰ੍ਹਾਂ ਆਪਣੇ ਹੱਥ ਨਾਲ, ਠੀਕ ਹੈ, ਇਸ ਤਰ੍ਹਾਂ ਗਲਾਈ ਦੇ ਸਕਦੇ ਹੋ। ਯੂ ਸ਼ੇਪ ਬਣਾਉਣਾ, ਯੂ ਸ਼ੇਪ ਦੀ ਗਲਾਈ ਦੇ ਦਿਓ, ਗੋਲ ਬਣਾਉਣਾ, ਗੋਲ ਦੀ ਗਲਾਈ ਦੇ ਦਿਓ। ਆ ਦੇਖੋ, ਇੱਥੇ ਤੁਸੀਂ ਇਸ ਤਰ੍ਹਾਂ ਗੋਲਾਈ ਦੇ ਸਕਦੇ ਹੋ। ਜਿਹੜੀ ਸਾਡੀ ਪਹਿਲਾਂ ਅਸੀਂ ਗਲਾ ਜਿਵੇਂ 5 ਇੰਚ ਦਾ, ਠੀਕ ਹੈ, ਪਹਿਲਾਂ ਤੁਹਾਨੂੰ ਜਿਹੜਾ ਸ਼ਰਟ ਦੇ ਪੀਸ ਨਾਲ ਰੱਖ ਕੇ ਦਿਖਾਇਆ ਸੀ, ਉਹ ਆਹ ਵਾਲਾ, ਠੀਕ ਹੈ। ਇਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਵੀ ਬਣਾ ਸਕਦੇ ਹੋ, ਇਸ ਤਰ੍ਹਾਂ ਮਾਰਕ ਕਰਕੇ ਮਿਣ ਕੇ ਪੂਰੀ ਮੈਜ਼ਰਮੈਂਟ ਲੈ ਕੇ, ਜਾਂ ਤੁਸੀਂ ਸ਼ਰਟ ਨੂੰ ਹੀ ਉੱਪਰ ਰੱਖ ਕੇ, ਸ਼ਰਟ ਦਾ ਫਰੰਟ ਜੇ ਤੁਹਾਡਾ ਗੋਲ ਹੈ ਗਲਾ, ਫਰੰਟ ਦਾ ਵੀ ਉੱਪਰ ਰੱਖ ਕੇ ਇਸ ਤਰ੍ਹਾਂ ਬਣਾ ਸਕਦੇ ਹੋ। ਫਿਰ ਹੁਣ ਇਸ ਨੂੰ ਤੁਸੀਂ ਜਿੰਨਾ ਤੁਸੀਂ ਰੱਖਣਾ ਉਹਨੂੰ cutting ਕਰ ਸਕਦੇ ਹੋ। ਜਿਵੇਂ ਮੈਂ ਇਹ 5 ਇੰਚ ਗਲਾ ਹੀ ਰੱਖਾਂਗੀ ਡੂੰਘਾਈ ਇਸ ਦੀ, ਇਸ ਨੂੰ ਆਪਾਂ cutting ਕਰ ਲੈਂਦੇ ਹਾਂ। ਇਹ ਦੇਖੋ ਜੀ, ਆਪਾਂ ਪਿਛਲੇ ਗਲੇ ਦੀ cutting ਕਰ ਲਈ ਹੈ ਇਸ ਤਰ੍ਹਾਂ। ਹੁਣ ਆਪਾਂ ਇਸ ਨੂੰ ਬਣਾਉਣਾ ਕਿਵੇਂ ਹੈ, ਠੀਕ ਹੈ, ਤੁਹਾਨੂੰ ਉਹ ਦੱਸਦੇ ਹਾਂ ਕਿਵੇਂ ਬਣਾਉਣਾ ਇਸ ਨੂੰ ਪਰਫੈਕਟ, ਕਿਵੇਂ ਇਸ ਦਾ ਆਪਾਂ ਇਸ 'ਤੇ ਜੋ ਕੱਪੜਾ ਲਗਾਉਣਾ ਉਹ ਉਹਨੂੰ ਕਿਵੇਂ ਕੱਟ ਕਰਨਾ। ਹਾਂਜੀ, ਜੇ ਤੁਹਾਡੇ ਕੋਲ ਕੱਪੜਾ ਜ਼ਿਆਦਾ ਹੈ ਤਾਂ ਤੁਸੀਂ ਬਿਲਕੁਲ ਚੌਰਸ ਪੀਸ ਇੱਕ ਲੈ ਲੈਣਾ, ਸਕੁਏਅਰ ਪੀਸ, ਠੀਕ ਹੈ। ਤਾਂ ਉਸਨੂੰ ਇਸ ਸਿਰੇ ਤੋਂ ਉਸ ਸਿਰੇ ਤੱਕ, ਕੋਰਨਰ ਤੋਂ ਕੋਰਨਰ ਤੱਕ ਇਸ ਤਰ੍ਹਾਂ, ਠੀਕ ਹੈ, ਇੰਚ 1.5 ਇੰਚ ਚੌੜਾਈ ਵਾਲਾ ਇਸ ਤਰ੍ਹਾਂ ਅਰੇਬ ਪੀਸ ਕੱਟ ਕਰਨਾ। ਪਰ ਠੀਕ ਹੈ, ਮੈਂ ਇਸ ਜੋ ਪੀਸ ਹੈ ਇਸ ਪੀਸ 'ਚੋਂ ਕੱਟ ਕਰਾਂਗੀ, ਉਹ ਤੁਹਾਨੂੰ ਦਿਖਾ ਦਿੰਦੀ ਹਾਂ ਕਿਸ ਤਰ੍ਹਾਂ ਕੱਟ ਕਰਨਾ।
ਆਪਾਂ ਇਸ ਸਾਈਡ ਤੋਂ ਲਵਾਂਗੇ। ਹਾਂਜੀ, ਦੇਖੋ ਇਸ ਤਰ੍ਹਾਂ ਜਿਹੜੇ ਇਹ ਨਿਸ਼ਾਨ ਲਗਾਏ ਨੇ, ਇਸ ਤਰ੍ਹਾਂ ਨਿਸ਼ਾਨ ਲਗਾਏ ਨੇ ਇਹ, ਇਹਨਾਂ ਤੋਂ ਆਪਾਂ ਇਹਨਾਂ ਦੇ ਉੱਪਰ ਕੱਟ ਕਰਾਂਗੇ, ਠੀਕ ਹੈ। ਜੇਕਰ ਤੁਹਾਡੇ ਕੋਲ ਕੱਪੜਾ ਜ਼ਿਆਦਾ ਹੈ ਤਾਂ ਤੁਸੀਂ ਚੌਰਸ ਪੀਸ ਲੈ ਕੇ ਤਾਂ ਆਪਾਂ ਇੱਕ ਇਸ 'ਚ ਹੋ ਸਕਦਾ ਜੋੜ ਪਵੇ ਤਾਂ ਤੁਸੀਂ ਇਕੱਠਾ ਹੀ ਕੱਪੜਾ ਇਹ ਲੈ ਸਕਦੇ ਹੋ, ਠੀਕ ਹੈ। ਹੁਣ ਇਸ ਨੂੰ ਆਪਾਂ cutting ਕਰਨ ਜਾ ਰਹੇ ਹਾਂ। ਹਾਂਜੀ, ਜੋ ਅਸੀਂ ਇਸ ਗਲੇ 'ਤੇ ਕੱਪੜਾ ਲਗਾਉਣਾ ਹੈ ਉਹਦੇ ਵੀ ਦੋ ਤਰੀਕੇ ਨੇ ਕੱਟਣ ਦੇ। ਇੱਕ ਤਾਂ ਅਸੀਂ ਇਹ ਰੇਬ ਕਟਾਈ ਕੀਤੀ ਹੈ ਇਸ ਤਰ੍ਹਾਂ, ਜਿਵੇਂ ਮੈਂ ਤੁਹਾਨੂੰ ਨਿਸ਼ਾਨ ਲਗਾ ਕੇ ਦਿਖਾਈ ਸੀ। ਇਹਨੂੰ ਫਿਰ ਇਹਦੇ 'ਚ ਜਿਵੇਂ ਆਪਾਂ ਨੇ ਇਸ ਨੂੰ ਜੋੜਨਾ ਤਾਂ ਉਹਦੀ ਵੀ ਇੱਕ ਟੈਕਨੀਕ ਹੈ। ਜੋ ਇਹ ਰੇਬ ਹੈ ਇਸ ਤਰ੍ਹਾਂ, ਉਹਨੂੰ ਇਸ ਤਰ੍ਹਾਂ ਹੀ ਜੋੜਨਾ ਤੁਸੀਂ, ਠੀਕ ਹੈ। ਇਹਨੂੰ ਇਸ ਤਰ੍ਹਾਂ ਰੱਖ ਕੇ ਇੱਥੇ ਸੀਨ ਲਗਾਉਣੀ ਹੈ, ਠੀਕ ਹੈ। ਦੋਨੋਂ ਪਾਸੇ ਅਗਰ ਜੇ ਇੱਕ ਸਾਈਡ ਰੇਬ ਨਹੀਂ ਹੈਗਾ ਤਾਂ ਤੁਸੀਂ ਕਰ ਲੈਣਾ। ਇਸ ਤਰ੍ਹਾਂ ਇੱਥੇ ਸੀਨ ਲਗਾਉਣੀ ਹੈ ਤੁਸੀਂ, ਇੱਥੇ ਸੀਨ ਲਗਾਉਣੀ ਹੈ, ਠੀਕ ਹੈ। ਜਦੋਂ ਤੁਸੀਂ ਇੱਥੇ ਸੀਨ ਲਗਾਓਗੇ ਤਾਂ ਇਹ ਜਿਹੜਾ ਤੁਹਾਡਾ ਕੱਪੜਾ ਹੈ ਇਹ ਬਿਲਕੁਲ ਇਹ ਰੇਬ ਬਣੇਗਾ ਇਸ ਤਰ੍ਹਾਂ, ਇਹ ਐਵੇਂ ਹੋ ਜਾਏਗਾ, ਠੀਕ ਹੈ। ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ ਸਾਨੂੰ, ਇਹ ਬਿਲਕੁਲ ਇਸ ਤਰ੍ਹਾਂ ਰੇਬ ਬਣ ਜਾਏਗਾ। ਇੱਕ ਤਾਂ ਇਹ ਤਰੀਕਾ ਤੁਸੀਂ ਇਹਦੇ ਨਾਲ ਬਣਾ ਸਕਦੇ ਹੋ। ਦੂਸਰਾ ਤਰੀਕਾ ਇਹ ਹੈ, ਜਿਵੇਂ ਆਪਾਂ ਇਹ ਗਲੇ ਦੀ ਕਟਾਈ ਕੀਤੀ ਹੈ ਬੈਕ ਸਾਈਡ ਦੇ ਗਲੇ ਦੀ, ਠੀਕ ਹੈ, ਤਾਂ ਤੁਸੀਂ ਉਹਦੇ ਨੀਚੇ ਕੱਪੜਾ ਰੱਖ ਕੇ ਜਿਵੇਂ ਆਪਾਂ ਫਰੰਟ ਪੀਸ ਦਾ ਗਲਾ ਬਣਾਉਂਦੇ ਆ, ਠੀਕ ਹੈ, ਤਾਂ ਤੁਸੀਂ ਉਵੇਂ ਵੀ ਬਣਾ ਸਕਦੇ ਹੋ। ਸਪੋਜ਼ ਜਿਵੇਂ ਆਹ ਵਾਲਾ ਹੈ, ਠੀਕ ਹੈ, ਇਹ ਵਾਲਾ ਕੱਪੜਾ ਹੈ, ਜਿਵੇਂ ਤੁਸੀਂ ਇਸ ਤਰ੍ਹਾਂ ਰੱਖ ਕੇ ਇਸ ਤਰ੍ਹਾਂ ਤੁਸੀਂ ਉਹ ਵੀ ਕਟਾਈ ਕਰ ਸਕਦੇ ਹੋ। ਇਹਦਾ ਵੀ ਸਿੱਧਾ ਪਾਸਾ ਅਤੇ ਤੁਹਾਡੇ ਜਿਹੜਾ ਸੂਟ ਹੈ ਯਾਨੀ ਕਿ ਸ਼ਰਟ ਹੈ ਉਹਦਾ ਵੀ ਸਿੱਧਾ ਪਾਸਾ, ਤੁਸੀਂ ਉਹਨੂੰ ਇਸ ਤਰ੍ਹਾਂ ਰੱਖ ਕੇ, ਠੀਕ ਹੈ, ਅਤੇ ਆਡਾ ਹੋ ਜਾਏਗਾ ਇਸ ਤਰ੍ਹਾਂ ਇੱਧਰੋਂ, ਤੁਸੀਂ ਉਹਨੂੰ ਇਸ ਤਰ੍ਹਾਂ ਰੱਖ ਕੇ ਇਸ ਤਰ੍ਹਾਂ ਵੀ ਕਟਾਈ ਕਰ ਸਕਦੇ ਹੋ, ਠੀਕ ਹੈ। ਇਹਦੇ ਉੱਤੇ ਤੁਸੀਂ ਇਸ ਤਰ੍ਹਾਂ ਪ੍ਰੋਪਰ ਜਿੰਨੀ ਚੌੜਾਈ ਹੈ ਗਲੇ ਦੀ ਬਿਲਕੁਲ, ਪਰ ਇਸ 'ਚ ਇਹ ਹੈ ਵੀ ਇਹ ਤੁਹਾਡਾ ਗਲਾ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿਤੇ ਇੱਥੋਂ ਜ਼ਿਆਦਾ ਚੌੜਾ, ਬਿਲਕੁਲ ਧਿਆਨ ਰੱਖਣਾ ਕਿ ਅਸੀਂ ਇਹ ਕਿੰਨੀ ਚੌੜਾਈ ਇਸ ਦੀ ਕੱਟਣੀ ਹੈ, ਠੀਕ ਹੈ। ਇਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਵੀ ਕਟਾਈ ਕਰ ਸਕਦੇ ਹੋ ਇਸ ਦੀ। ਪਹਿਲਾਂ ਇੱਥੇ ਤੁਸੀਂ ਇਸ ਤਰ੍ਹਾਂ ਕਰਕੇ, ਠੀਕ ਹੈ, ਸੀਨ ਲਗਾ ਲਓ। ਇਹ ਆਪਾਂ ਦੂਸਰੀ ਸਾਈਡ ਰੱਖਾਂਗੇ ਤਾਂ ਕਿ ਉਹ ਵਿੱਚ ਫੋਲਡ ਹੋ ਜੇ, ਠੀਕ ਹੈ। ਮਤਲਬ ਇੱਥੇ ਤੁਸੀਂ ਇੱਥੇ ਇਸ ਤਰ੍ਹਾਂ ਕਰਕੇ ਸੀਨ ਲਗਾ ਸਕਦੇ ਹੋ। ਸੀਨ ਲਗਾ ਕੇ, ਠੀਕ ਹੈ, ਜਿਹੜਾ ਤੁਹਾਡਾ cutting ਹੋਏਗੀ ਉਹ ਅੰਦਰ ਫੋਲਡ ਹੋ ਜਾਏਗੀ, ਠੀਕ ਹੈ। ਆਪਾਂ ਇਹ ਇਸ ਤਰ੍ਹਾਂ ਅਸੀਂ ਇੱਥੋਂ ਦੀ ਸੀਨ ਲਗਾ ਲਾਂਗੇ। ਸੀਨ ਲਗਾ ਕੇ ਫਿਰ ਇੱਥੋਂ ਸਾਨੂੰ ਜਿੰਨਾ ਚਾਹੀਦਾ, ਠੀਕ ਹੈ, ਜਿੰਨਾ ਅਸੀਂ ਫੋਲਡ ਕਰਨਾ ਵਿੱਚ, ਉੱਥੋਂ ਦੀ ਅਸੀਂ cutting ਕਰ ਲਾਂਗੇ ਪ੍ਰੋਪਰ, ਤਾਂ ਫਿਰ ਇਹ ਇਸ ਤਰ੍ਹਾਂ ਵਿੱਚ ਫੋਲਡ ਹੋ ਜਾਏਗਾ, ਠੀਕ ਹੈ। ਇਹ ਸੀਗੇ ਦੋ ਤਰੀਕੇ ਗਲੇ, ਪਿਛਲਾ ਗਲਾ ਹੈ ਜਿਹੜਾ ਬੈਕ ਸਾਈਡ ਦਾ ਗਲਾ, ਉਸ ਨੂੰ ਕਟਾਈ ਕਰਨ ਦੇ। ਜੇਕਰ ਤੁਸੀਂ ਅਜੇ ਤੱਕ ਸਾਡਾ channel subscribe ਨਹੀਂ ਕੀਤਾ, ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ subscribe ਕਰ ਲੈਣਾ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ like ਜ਼ਰੂਰ ਕਰ ਲੈਣਾ, share ਕਰ ਦੇਣਾ ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।